ਸਤਨਾਮ ਵਾਹਿਗੁਰੂ। ਲੋ ਬਈ ਮਿੱਤਰੋ, ਪਹੁੰਚ ਗਏ ਆਪਾਂ ਬਈ ਰਾਪੁਰ ਪਿੰਡ ਤੇ। ਬਈ ਇਕੱਠ ਬਹੁਤ ਹੋ ਰਿਹਾ ਹੈਗਾ ਤੇ ਜਿੰਨੀ ਉਮੀਦ ਸੀ ਉਸ ਤੋਂ ਦੁੱਗਣੇ ਵੀਰ ਭਾਈ ਆਏ ਨੇ ਕਬੂਤਰ ਲੈ ਕੇ। ਤੇ ਆਜੋ ਦੇਖਦੇ ਆ ਕਿੰਨੇ ਕੁ ਹੋ ਗਏ ਕਬੂਤਰ ਕਬਾਤਰ ਨਾਲੇ। ਕਬੂਤਰ ਤਾਂ ਬਹੁਤ ਹੋ ਜਾਣਗੇ ਬਈ। ਦੇਖੋ ਸਾਰੇ ਪਾਸੇ ਖੜੇ ਆ ਹਨਾ, ਪਿੱਛੇ ਤੱਕ ਵੀ ਬਾਈ ਖੜੇ ਨੇ, ਉਧਰ ਵੀ ਖੜੇ ਆ, ਬਾਕੀ ਅੰਦਰ ਬਹੁਤ ਇਕੱਠ ਹੋ ਰਿਹਾ ਗਾ, ਅੰਦਰ ਵੀ ਦਿਖਾਉਣੇ ਆ। ਕੀ ਹਾਲ ਆ ਬਈ ਜੱਸੀ? ਹੋਰ ਠੀਕ ਆ? ਹੋਰ ਬਈ ਕੀ ਹਾਲ ਆ? ਇੱਧਰ ਆਪਣੇ ਸਾਰੇ ਭਰਾ ਖੜੇ ਆ ਬਈ। ਕੀ ਹਾਲ, ਕੀ ਹਾਲ ਆ ਕਿਰਪਾਲ? ਹੋਰ ਬਈ ਕੀ ਹਾਲ ਆ? ਠੀਕ ਆ? ਤਾਂ ਸੀਗੇ ਬਈ ਆਪਣੇ ਸਾਰੇ ਮਿੱਤਰ। ਬਾਕੀ ਆਜੋ ਅੰਦਰ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਕਿੰਨਾ ਇਕੱਠ ਹੋ ਰਿਹਾ ਹੈਗਾ। ਬਾਕੀ ਬਈ ਇੱਧਰ ਖੜੇ ਨੇ ਸਾਰੇ ਕਬੂਤਰ ਕਬਾਤਰ ਆਪਦੇ ਬਿਠਾ ਕੇ ਰੈਸਟ ਕਰਾਈ ਜਾਂਦੇ ਨੇ। ਆਜੋ ਇੱਧਰ ਚੱਲਦੇ ਆ। ਇੱਧਰ ਬਾਈ ਪਹੁੰਚ ਰਹੇ ਨੇ। ਕੀ ਹਾਲ ਹੈ ਬਾਈ? ਵਧੀਆ। ਹੋਰ ਕੀ ਹਾਲ ਆ? ਠੀਕ ਹੈ? ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ? ਹੋਰ ਜੀ? ਨਹੀਂ ਨਹੀਂ, ਲਾਈਵ ਨਹੀਂ, ਦੂਜੇ ਲੋਟ ਬਲੌਗ ਹੈਗਾ। ਹਾਂ, ਤਾਂ ਚਲੋ ਮਿੱਤਰੋ, ਬਾਹਰ ਤਾਂ ਆਪਾਂ ਬਈ ਮਿਲੇ ਹਨਾ, ਤੁਹਾਨੂੰ ਦਿਖਾਤਾ ਸਾਰੇ, ਤੇ ਅੰਦਰ ਦਿਖਾਉਣੇ ਆ ਹੁਣ ਕਿੰਨਾ ਇਕੱਠ ਹੋ ਰਿਹਾ ਬਈ। ਆਜੋ ਕਿਰਾ ਚੱਲਦਾ, ਇਧਰੋਂ ਐਂਟਰੀ ਆ ਤੇ ਇੱਧਰ ਸਾਰੇ ਭਾਈ ਖੜੇ ਨੇ ਬਈ, ਚਾਹ ਪਾਣੀ ਪੀ ਜਾਂਦੇ ਨੇ ਤੇ ਕਬੂਤਰ ਕਬਾਤਰ ਬਈ ਸਾਰੇ ਲਿਖੀ ਜਾਂਦੇ ਨੇ। ਤੇ ਆਜੋ ਦੇਖੀਏ ਫਿਰ ਕਿੰਨੇ ਕਬੂਤਰ ਹੋ ਗਏ ਟੋਟਲ। ਇੱਧਰ ਲਿਖੀ ਜਾਂਦੇ ਨੇ ਬਈ ਜੱਸੀ ਹੋਰੀ। ਇੱਥੇ ਚੱਲ ਰਿਹਾ ਬਈ ਹਨਾ, ਸਾਰੀ ਐਂਟਰੀ ਉਂਟਰੀ ਹੋ ਰਹੀ ਹੈ ਤੇ ਨਾਲੇ ਕਬੂਤਰ ਲਿਖੇ ਗਏ। ਆਜੋ ਦੇਖਦੇ ਆ ਕਿੰਨੇ ਹੋ ਗਏ ਟੋਟਲ। ਇੱਧਰ ਬਈ ਫੜ ਕੇ ਐਂਟਰੀ ਕਬੂਤਰ ਲਿਖੀ ਜਾਂਦੇ ਨੇ। ਟੋਟਲ ਕਿੰਨੇ ਹੋ ਗਏ ਕਬੂਤਰ? ਟੋਟਲ ਕਿੰਨੇ? 1 ਘੱਟ 80। ਤਾਂ ਬਈ ਟੋਟਲ ਕਬੂਤਰ ਹੋ ਗਏ 1 ਘੱਟ 80, 80 ਕਬੂਤਰ ਹੀ ਹਨਾ ਮੰਨ ਕੇ ਚੱਲੋ। ਤੇ ਕਬੂਤਰ ਤਾਂ ਬਹੁਤ ਹੋ ਗਏ ਬਈ ਹਨਾ, ਤਾਂ 100-100 ਕਬੂਤਰ ਤਾਂ ਵਧੀਆ ਵਧੀਆ ਬਾਜ਼ੀਆਂ ਤੇ ਹੁੰਦਾ। 80 ਕਬੂਤਰ ਤਾਂ ਹੁਣ ਤੱਕ ਹੋ ਗਏ ਬਈ, 1 ਘੱਟ 80 ਹੋਏ ਨੇ। ਤੇ ਆ ਜਾਓ ਬਾਕੀ ਬਈ ਇੱਧਰ ਦਿਖਾਉਂਦੇ ਆ ਤੁਹਾਨੂੰ। ਇੱਧਰ ਸਾਰੇ ਭਾਈਆਂ ਨੇ ਆਪਦੇ ਬਿਠਾ ਰੱਖੇ ਨੇ ਕਬੂਤਰ, ਰੈਸਟ ਦਵਾਈ ਜਾਂਦੇ ਨੇ। ਇੱਧਰ ਖੜੇ ਆ ਆਪਣੇ ਜੱਜ ਸਾਹਿਬ। ਕੀ ਹਾਲ ਨੇ ਜੱਜ ਸਾਹਿਬ? ਠੀਕ ਹੋ? ਹੋਰ ਬਈ ਅਮਨ ਠੀਕ ਹੋ? ਤਾਂ ਵੀਰੇ ਤੁਹਾਨੂੰ ਸਾਰਾ ਦਿਖਾਤਾ, ਦੇਖੋ ਵੀ ਕਿੰਨਾ ਇਕੱਠ ਆ ਹਨਾ, ਬਾਹਰ ਕਿੰਨਾ ਇਕੱਠ ਸੀਗਾ, ਉਹ ਮੋੜ ਤੱਕ ਸਾਰਾ ਭਰਿਆ ਪਿਆ, ਇੱਧਰ ਭਰਿਆ ਪਿਆ, ਵਿਹੜਾ ਭਰਿਆ ਪਿਆ। ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਜਾਣੇ ਹੋ ਗਏ ਹਨਾ। ਬਹੁਤ ਕਬੂਤਰ ਹੋ ਗਏ ਬਈ, ਵਧੀਆ ਨਜ਼ਾਰਾ ਆਊ ਦੇਖਣ ਦਾ ਜਦੋਂ ਡਾਰ ਉੱਡੂਗੀ 80 ਕਬੂਤਰਾਂ ਦੀ। ਇੱਧਰ ਬਈ ਆਪਣੇ ਮਿੱਤਰ ਪਹੁੰਚ ਰਹੇ ਨੇ ਪੁਰਾਣੇ, ਰਘਵੀਰ ਹੋਰੀ। ਕੀ ਹਾਲ ਬਈ ਜੀ? ਠੀਕ ਹੋ? ਸਤਿ ਸ਼੍ਰੀ ਅਕਾਲ ਬਈ। ਤਾਂ ਵੀਰੇ ਆਹ ਆਪਣਾ ਪੁਰਾਣਾ ਮਿੱਤਰ ਹੈਗਾ, ਬਾਕੀ ਜੱਜ ਹੋਰੇ ਇਹਨਾਂ ਨੂੰ ਤੁਸੀਂ ਜਾਣਦੇ ਹੋ ਹਨਾ ਸਾਰਿਆਂ ਨੂੰ। ਤਾਂ ਜਿਹੜੇ ਜਿਹੜੇ ਮਿਲਣਗੇ ਤਾਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ, ਪਹਿਲਾਂ ਬਾਹਰ ਮਿਲਾਏ ਨੇ ਜਿਹੜੇ ਹੈਗੇ ਸੀਗੇ। ਇੱਧਰ ਆ ਸੀ ਮਿੱਤਰੋ ਆਪਣਾ ਬੱਚਾ ਬਈ ਜਿਹੜਾ ਆਪਾਂ ਛੱਡਾਂਗੇ। ਲਓ ਬਈ ਮਿੱਤਰੋ, ਆ ਗਈ ਆਪਣੀ ਵਾਰੀ। ਤਾਂ ਆਪਾਂ ਬਈ ਨਾਮ ਲਿਖਾਵਾਂਗੇ ਜਾਨਵਰ ਮਹਿਕਮਾ, ਜਾਨਵਰ ਮਹਿਕਮਾ ਦੇ ਨਾਮ ਤੇ ਛੱਡਾਂਗੇ ਆਪਣਾ ਬੱਚਾ। ਤਾਂ ਜੱਸੀ ਲਿਖੀ ਜਾਂਦਾ ਜਾਨਵਰ ਮਹਿਕਮਾ। ਤਾਂ ਹੁਣ ਲਾਊ ਬਈ ਨਿਸ਼ਾਨੀਆਂ, ਜਿਹੜਾ ਕਬੂਤਰ ਦੇ ਰੰਗ ਲੱਗਿਆ ਉਹਦੇ ਲੋਟ ਹਨਾ। ਬਾਕੀ ਕਮਾਂਡ ਵਾਲਾ ਬੱਚਾ ਆਪਣਾ, ਚਿੱਟੀ ਤੇ ਕਾਲੀ ਅੱਖ ਦਾ।
ਆਪਣੇ ਬੱਚੇ ਦੇ ਖੱਬੇ ਪੱਲੇ ਤੇ ਲੱਗਿਆ ਬਈ ਹਰਾ ਡੰਡਾ, ਸਾਤਾ ਮਾਰਿਆ ਹੋਇਆ ਹੈਗਾ, ਤੇ ਸੱਜੇ ਤੇ ਹੈਗਾ ਗੁਲਾਬੀ ਟੂਸਾ ਤੇ ਹਰੀ ਇਹਦੀ ਪਿੱਠ ਆ ਬਈ। ਸੱਜਾ ਟੂਸਾ ਗੁਲਾਬੀ ਤੇ ਖੱਬੇ ਤੇ ਹਰਾ ਡੰਡਾ ਪਈ ਆ ਬਈ। ਐਨ ਪੂਰਾ ਇਕੱਠ ਹੋ ਰਿਹਾ ਬਈ, ਨਜ਼ਾਰਾ ਆ ਜਾਊ ਬਈ ਜਦੋਂ ਓਲੇ ਹੋਣਗੇ। ਦੇਖੀ ਚੱਲਿਓ, ਬਣੇ ਰਹੋ ਵੀਡੀਓ 'ਚ। ਲੋ ਬਈ, ਇੱਧਰ ਲੱਗ ਰਹੀਆਂ ਨੇ ਮੋਹਰਾਂ, ਮੋਹਰਾਂ ਲਵਾਈ ਜਾਂਦੇ ਨੇ ਬਾਈ।
ਪੈਸੇ ਵਾਲੇ ਨਾ ਭਾਈ, ਇਹਨਾਂ ਕੋਲ ਹੀ ਰਹਿ।
ਨਹੀਂ, ਤੂੰ ਅਲੱਗ ਗਰੁੱਪ ਬਣਾਇਆ ਕਿ ਉਹੀ ਹੈ?
ਨਹੀਂ ਨਹੀਂ, ਇਹ ਤਾਂ ਮੈਂ ਗੂਗਲ ਪੇ, ਇਹਦਾ ਗੂਗਲ ਪੇ ਮੰਗ ਰਿਹਾ, ਇਹ ਕਿੰਨਰੋਂ ਨਹੀਂ ਮੰਗ ਰਿਹਾ।
ਖੁੱਲੇ ਪਏ ਆ।
ਕੋਈ ਨਾ, ਕੋਈ ਨਾ, ਕੋਈ ਨਾ।
ਹਾਂ, ਖੁੱਲੇ ਪਏ ਆ। ਲੈ।
ਚੱਲ ਆ ਗਏ, ਲਾ ਇਹਦੇ ਮੋਹਰੇ ਯਾਰ। ਚੱਲ, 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 ਇਹਦੇ ਪੂਛ ਤੇ, ਪੂਛ ਤੇ। ਥੱਲੇ ਰੱਖ, ਥੱਲੇ ਰੱਖ।
ਫੜਾਇਆ, ਭੱਜ ਗਿਆ।
ਬਸ, ਚੱਲ।
ਲਓ ਜੀ।
ਭੱਜ ਲਾ।
ਆ ਲੱਗੀ ਮੋਹਰ ਆਪਣੀ, ਮਾਰ ਕੇ ਦਿਖਾ ਦੇ ਮਾੜੀ ਜਿਹੀ। ਠੀਕ ਹੈ ਬਈ। ਲਓ ਜੀ, ਚਲੋ ਦੇਵੀ ਦੇਵਤੇ ਤੇ ਛੱਡੋ, ਜੋੜੇ ਲਾ ਲਓ।
ਮਾਰ ਦੂੰਗਾ।
ਚਲ ਬਈ, ਸਤਨਾਮ। ਦੇਖੋ ਬਈ, ਤੇ ਇਸ ਟਾਈਮ ਫਿਰਦੇ ਨੇ ਸਾਰੇ। ਇੱਧਰ ਦੇਖੋ ਬਈ ਡਾਰਾਂ ਆ ਆਉਂਦੇ ਨੇ ਬਈ ਇੱਧਰ।
ਲੱਭੀ ਓਏ, ਓਏ ਕਾਂ, ਜਾ ਥੱਲੇ ਜਾ। ਓਏ, ਆ ਲਾਲੀ ਨੂੰ ਫੜਾ ਦੇ ਲੈ।
ਹਾਂ, ਇਹਨੂੰ ਕਦੇ ਲਿਖ ਕੇ ਲਿਆ ਕਬੂਤਰਾਂ ਪੈਨ।
ਕਿਹਨੂੰ? ਮੈਂ ਉੱਤੇ ਜਾ ਰਿਹਾ ਸੀਗਾ। ਗੱਗੀ।
ਗੱਗੀ। ਹਾਂ, ਉਹਨੇ ਕਹੀ,
ਉੱਤੇ ਆ ਜਾ ਤੂੰ ਯਾਰ।
ਇੱਕ ਵਾਰੀ ਉਹ ਕਬੂਤਰ ਲਿਖ ਲੈਣ।
ਆ ਗਿਆ, ਆ ਗਿਆ, ਦਿਖਦਾ ਗਾ। ਉਹ ਦਿਖਾ ਦੇ ਯਾਰ ਰੰਗ।
ਇੱਧਰ ਬਈ ਆਪਾਂ ਹਨਾ ਦੇਖੀ ਜਾਂਦੇ ਆ, ਚੈੱਕ ਕਰੀ ਜਾਂਦੇ ਆ ਸਾਰੀਆਂ ਐਂਟਰੀਆਂ ਉਂਟਰੀਆਂ। ਆਹ ਕਿਹੜਾ ਛੱਡਤਾ ਓਏ? ਹੈਂ? ਦੇਖੋ ਬਈ।
ਮੈਂ ਤੇਰਾ ਇੱਕ ਹੋਰ ਕੱਢੀ ਜਾਂਦੀ।
ਲੋ ਬਈ, ਇੱਧਰ ਆ ਗਈ ਆਪਣੀ ਦੂਰਾ ਵੀ।